PB Today channel ਤੇ ਤੁਹਾਡਾ ਸਵਾਗਤ ਹੈ। ਫਿਲੌਰ ਸ਼ਹਿਰ ਵਿੱਚ ਉਸ ਵੇਲੇ ਹੜਕੰਪ ਮਚ ਗਿਆ, ਜਦੋਂ ਸਵੇਰੇ ਸਵੇਰੇ ਨਗਰ ਨਿਗਮ ਕੌਂਸਲ ਦੇ ਈਓ ਜਗਤਾਰ ਸਿੰਘ ਦੀ ਟੀਮ ਵੱਲੋਂ ਰੇਹੜੀ ਫੜ੍ਹੀ ਵਾਲਿਆਂ ਤੋਂ ਨਾਜਾਇਜ਼ ਕਬਜ਼ੇ ਛੁਡਵਾਏ ਗਏ। ਇਸ ਮੌਕੇ ਨਗਰ ਕੌਂਸਲ ਤੋਂ ਨਰੇਸ਼ ਕੁਮਾਰ ਨੇ ਦੱਸਿਆ ਕਿ ਰੇਹੜੀ ਫੜ੍ਹੀ ਵਾਲਿਆਂ ਨੂੰ ਪਹਿਲਾਂ ਕਈ ਵਾਰ ਸੂਚਿਤ ਕੀਤਾ ਗਿਆ ਸੀ, ਪਰ ਇਸ ਦੇ ਬਾਵਜੂਦ ਵੀ ਉਹਨਾਂ ਨੇ ਨਾਜਾਇਜ਼ ਕਬਜ਼ੇ ਨਹੀਂ ਛੱਡੇ, ਜਿਸ ਉਪਰੰਤ ਇਹ ਸਖਤੀ ਵਾਲਾ ਕਦਮ ਚੁੱਕਣਾ ਪਿਆ, ਕਿਉਂਕਿ ਇਹਨਾਂ ਨਾਜਾਇਜ਼ ਕਬਜ਼ਿਆਂ ਕਾਰਨ ਫਿਲੌਰ ਸ਼ਹਿਰ ਵਿੱਚ ਟ੍ਰੈਫਿਕ ਦੀ ਸਮੱਸਿਆ ਵੱਧ ਗਈ ਸੀ। ਉਹਨਾਂ ਦੱਸਿਆ ਕਿ ਇੱਕ ਇੱਕ ਪ੍ਰਵਾਸੀ ਵੱਲੋਂ ਪੰਜ ਪੰਜ ਰੇਹੜੀਆਂ ਲਾਈਆਂ ਗਈਆਂ ਹਨ, ਜਿਨ੍ਹਾਂ ਦੀ ਇੱਕ ਇੱਕ ਰੇਹੜੀ ਛੱਡ ਕੇ ਬਾਕੀ ਰੇਹੜੀਆਂ ਕਬਜ਼ੇ ਵਿੱਚ ਲੈ ਲਈਆਂ ਗਈਆਂ ਹਨ। ਪਰ ਵੱਡਾ ਸਵਾਲ ਇਹ ਹੈ ਕਿ ਪ੍ਰਵਾਸੀ ਮਜ਼ਦੂਰਾਂ ਦੀਆਂ ਰੇਹੜੀਆਂ ਤਾਂ ਹਟਾ ਦਿੱਤੀਆਂ ਗਈਆਂ ਹਨ, ਪਰੰਤੂ ਜਿਹੜੇ ਵੱਡੇ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਅੱਗੇ ਸਮਾਨ ਰੱਖ ਕੇ ਨਾਜਾਇਜ਼ ਕਬਜ਼ੇ ਕੀਤੇ ਹੋਏ ਹਨ, ਉਹਨਾਂ ਨੂੰ ਕਦੋਂ ਹਟਾਇਆ ਜਾਵੇਗਾ? ਤੁਸੀਂ ਦੇਖ ਰਹੇ ਹੋ ਸਟਾਫ ਰਿਪੋਰਟਰ ਬੱਗਾ ਸੇਲਕਿਆਣਾ ਦੀ ਰਿਪੋਰਟ ਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਦਿਸ਼ਾ ਨਿਰਦੇਸ਼ ਅਨੁਸਾਰ ਸਾਡੇ ਸਤਿਕਾਰਯੋਗ ਈਓ ਸਾਹਿਬਾਨ ਸ਼੍ਰੀ ਜਗਤਾਰ ਸਿੰਘ ਜੀ ਉਹਨਾਂ ਦੇ ਰਹਿਨੁਮਾਈ ਦੇ ਵਿੱਚ ਅਸੀਂ ਇੱਕ ਟੀਮ ਬਣਾ ਕੇ ਅਕਰੋਚਮੈਂਟ ਦੀ ਜਿੱਦਾਂ ਦਾ ਸਾਨੂੰ ਕੰਪਲੇਂਟ ਮਿਲੀ ਆ, ਅਸੀਂ ਸ਼ਹਿਰ ਦੇ ਉਸ ਉਸ ਜਗ੍ਹਾ ਤੋਂ ਅਕਰੋਚਮੈਂਟ ਦੇ ਨਾਲ ਰੇਹੜੀਆਂ ਫੜੀਆਂ ਤੇ ਜਿੱਥੇ ਜਿੱਥੇ ਨਜਾਇਜ਼ ਕਬਜ਼ਾ ਕੀਤਾ ਉਹ ਚੱਕ ਰਹੇ ਆ। ਤੇ ਰਹੀ ਗੱਲ ਜਨਾਬ ਕਿ ਵਾਰ-ਵਾਰ ਕਾਰਵਾਈ ਦੀ ਆ, ਇਹ ਦੇਖੋ ਇੱਕੋ ਟਾਈਮ ਦੇ ਨਾਲ ਤਾਂ ਕਵਰ ਹੋ ਨਹੀਂ ਰਿਹਾ ਤੇ ਅਸੀਂ ਇਹਨਾਂ ਨੂੰ ਵਾਰ-ਵਾਰ ਇੰਟੀਮੇਟ ਵੀ ਕਰਕੇ ਜਾਂਦੇ ਆ, ਹੰਬਲੀ ਰਿਕੁਐਸਟ ਵੀ ਕਰਦੇ ਆ, ਸਰਕਾਰੀ ਤੌਰ ਤੇ ਇਹਨਾਂ ਨੂੰ ਵਾਰਨਿੰਗ ਵੀ ਦਿੰਦੇ ਆ ਤੇ ਵਾਰ-ਵਾਰ ਇਹਨਾਂ ਦੇ ਜਦੋਂ ਸਾਡਾ ਇਹ ਕਹੇ ਤੇ ਨਹੀਂ ਚੱਕਦੇ ਤਾਂ ਸਾਨੂੰ ਫਿਰ ਮਜਬੂਰਨ ਇਹਨਾਂ ਤੇ ਕਾਰਵਾਈ ਕਰਨੀ ਪੈਂਦੀ।
ਜੀ। ਜੀ। ਸਰ, ਇੱਕ ਹੋਰ ਗੱਲ ਹੈ, ਹਰ ਇੱਕ ਸ਼ਹਿਰ ਦੇ ਵਿੱਚ ਇੱਕ ਯੈਲੋ ਲਾਈਨ ਲੱਗੀ ਹੋਈ ਹੈ, ਕੋਈ ਸੀਮਾ ਤੈਅ ਕੀਤੀ ਗਈ ਵੀ ਤੁਸੀਂ ਇੱਥੇ ਤੇ ਕਰਾ ਸਕਦੇ ਹੋ। ਫਿਲੌਰ ਸ਼ਹਿਰ ਵਿੱਚ ਕਿਉਂ ਨਹੀਂ ਯੈਲੋ ਲਾਈਨ ਲਗਾਈ ਜਾ ਰਹੀ?
ਸਰ, ਮੈਂ ਜਨਾਬ ਦੀ ਜਾਣਕਾਰੀ ਦੇਣ ਦਾ ਜੀ, ਇਹ ਸਾਡੇ ਥੋੜ੍ਹੇ ਦਿਨ ਪਹਿਲਾਂ ਹਾਊਸ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਵੀ ਇਹ ਇੱਕ ਸਰਕਾਰ ਨੂੰ ਦਿਸ਼ਾ ਨਿਰਦੇਸ਼ ਅਨੁਸਾਰ ਸਾਨੂੰ ਸੂਚਨਾ ਪ੍ਰਾਪਤ ਹੋਈ ਆ। ਅਸੀਂ ਸ਼ਹਿਰ ਦੇ ਜਿੱਥੇ ਜਿੱਥੇ ਕਰਾਊਡਡ ਏਰੀਆ ਆ ਉੱਥੇ ਅਸੀਂ ਯੈਲੋ ਲਾਈਨ ਇੱਕ ਹਾਊਸ ਦੀ ਇੰਟੀਮੇਸ਼ਨ ਤੇ ਕਿ ਕਿੰਨੇ ਕਿੰਨਾ ਸਪੇਸ ਦੇਣਾ ਆ, ਉਹ ਸਪੇਸ ਦੀ ਜਦੋਂ ਸਾਨੂੰ ਜਾਣਕਾਰੀ ਹੋ ਜਾਂਦੀ ਆ ਤੇ ਉਹਨਾਂ ਵੱਲੋਂ ਸਾਨੂੰ ਹੁਕਮ ਹੋ ਜਾਂਦਾ ਆ, ਫਿਰ ਅਸੀਂ ਉਸ ਏਰੀਏ ਦੇ ਉੱਤੇ ਯੈਲੋ ਲਾਈਨ ਲਾ ਕੇ ਲੋਕਾਂ ਨੂੰ ਉਸ ਤੋਂ ਅੰਦਰ ਦੇ ਵਿੱਚ ਰਹਿਣ ਲਈ ਬਕਾਇਦਾ ਅਸੀਂ ਉਹਨਾਂ ਨੂੰ ਹੁਕਮ ਜਾਰੀ ਕਰ।
ਜੀ। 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 ਠੀਕ ਹੈ ਸਰ। ਇੱਕ ਹੋਰ ਸਰ, ਜਿਹੜਾ ਇੱਕ ਇੱਕ ਰੇਹੜੀ ਵਾਲੇ ਨੇ 10-10 ਰੇਹੜੀਆਂ ਨਾਲ ਵਸਾ ਕੇ ਪੂਰਾ ਕਬਜ਼ਾ ਕੀਤਾ ਹੋਇਆ, ਉਹਨਾਂ ਤੇ ਕੀ ਕਾਰਵਾਈ ਹੈ?
ਸਰ, ਆਪ ਜੀ ਨੇ ਅੱਜ ਕਾਰਵਾਈ ਵਿੱਚ ਦੇਖ ਹੀ ਲਿਆ ਹੈ ਜੀ, ਆਪਣੇ ਨੂਰਮਹਿਲ ਰੋਡ, ਸ਼੍ਰੀ ਅੰਬੇਡਕਰ ਚੌਂਕ, ਸ਼੍ਰੀ ਸ਼ਰਧਾ ਰਾਮ ਫਲੋਰੀ ਚੌਂਕ ਦੇ ਵਿੱਚ ਜਿੱਥੇ ਜਿੱਥੇ ਵੀ ਅਸੀਂ ਕਾਰਵਾਈ ਕੀਤੀ ਆ, ਪਰਟੀਕੂਲਰ ਜਗ੍ਹਾ ਤੇ ਹੀ ਕਾਰਵਾਈ ਕੀਤੀ ਆ।
ਹਾਂ।
ਉਹਦੇ ਵਿੱਚ ਇਹ ਦੇਖਿਆ ਜਿੱਥੇ ਜਿੱਥੇ ਕਿਹਨਾਂ ਨੇ ਵੀ ਪੰਜ ਪੰਜ ਛੇ ਛੇ ਰੇਹੜੀਆਂ ਲਾਈਆਂ ਸੀ, ਉਹਨਾਂ ਨੂੰ ਉਹਨਾਂ ਦੀ ਬਣਦੀ ਸਪੇਸ ਦੇ ਹਿਸਾਬ ਨਾਲ ਇੱਕ ਰੇਹੜੀ ਦੀ ਜਗ੍ਹਾ ਛੱਡ ਕੇ ਬਾਕੀ ਉਹਨਾਂ ਦਾ ਸਮਾਨ ਜਿਹੜਾ ਰੇਹੜੀਆਂ ਜ਼ਬਤ ਕੀਤੀਆਂ।
ਇੱਕ ਸਰ ਹੋਰ ਦੇਖਣ ਦੀ ਗੱਲ ਆ, ਜਿਹੜੀਆਂ ਵਧੀਆ ਵਧੀਆ ਮਠਿਆਈ ਦੀਆਂ ਦੁਕਾਨਾਂ ਜਾਂ ਵਧੀਆ ਵਧੀਆ ਕੋਈ ਸ਼ੋਰੂਮ ਆ, ਉਹਨਾਂ ਦੇ ਬਾਹਰਲੇ ਪਾਸੇ ਅਕਰੋਚਮੈਂਟ ਹੋਈ ਹੈਗੇ ਆ, ਉਹਨਾਂ ਦੀ ਹਾਲੇ ਨਾ ਤਾਂ ਭੱਠੀਆਂ ਹਿੱਲੀਆਂ ਤੇ ਨਾ ਕੁਝ ਹੋਰ ਹੀ ਉਹਨਾਂ ਸਮਾਨ ਚੱਕਿਆ ਗਿਆ, ਉਹਨਾਂ ਨੂੰ ਕਿਉਂ ਛੱਡਿਆ ਜਾ ਰਿਹਾ ਵਾਰ-ਵਾਰ?
ਸਰ, ਮੈਂ ਉਹੀ ਤੁਹਾਡੀ ਗੱਲ ਦੱਸੇ ਤੇ ਕਿ ਜੀ ਇਹ ਯੈਲੋ ਲਾਈਨ ਆ ਤੇ ਸਾਨੂੰ ਜਿੱਦਾਂ ਹੀ ਸਰਕਾਰ ਦਾ ਹੁਕਮ ਪ੍ਰਾਪਤ ਹੋਇਆ ਆ ਕਿ ਯੈਲੋ ਲਾਈਨ ਦੇ ਵਿੱਚ ਅਸੀਂ ਉਹਨਾਂ ਨੂੰ ਇੱਕ ਏਰੀਆ ਸਪਾਈਸ ਪ੍ਰੋਵਾਈਡ ਕਰਨਾ ਆ।
ਜੀ। ਜੀ। ਜੀ।
ਜੇ ਉਹ ਏਰੀਆ ਦੇ ਵਿੱਚ ਵਿੱਚ ਉਹਨਾਂ ਦੀ ਯੈਲੋ ਲਾਈਨ ਦੇ ਵਿੱਚ ਵਿੱਚ ਜਾਂ ਜਿਹੜੇ ਵੀ ਸਰਕਾਰ ਸਾਡਾ ਹਾਊਸ ਜਗ੍ਹਾ ਉਹਨਾਂ ਨੂੰ ਦੇਣ ਲਈ ਸਾਨੂੰ ਹੁਕਮ ਕਰੇਗਾ, ਉਹ ਦੇਣ ਤੋਂ ਬਾਅਦ ਜਿਹੜੀ ਵੀ ਉਹਨਾਂ ਦੀ ਜਗ੍ਹਾ ਦੇ ਵਿੱਚ ਜੋ ਉਹਨਾਂ ਦੀ ਭੱਠੀ, ਜੋ ਉਹਨਾਂ ਦਾ ਕੀਮਤੀ ਸਮਾਨ, ਜੋ ਵੀ ਕੁਝ ਆਏਗਾ, ਅਸੀਂ ਨਿਰਪੱਖ ਹੋ ਕੇ ਸਾਰਾ ਸਮਾਨ ਜ਼ਬਤ ਕਰਾਂਗੇ ਜੀ।